ਤਿਲੰਗ ਮਹਲਾ ਨੌਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਛਿਨ ਛਿਨ ਓਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਰਹਾਉ। ਹਰ ਗੁਣ ਕਾਹੇ ਨ ਗਾਵਹੀ ਮੂਰਖ ਅਗਿਆਨਾ। ਝੂਠੇ ਲਾਲਚ ਲਾਗ ਕੇ ਨਹੀਂ ਮਰਨ ਪਛਾਨਾ। ਅਜਹੂ ਕੁਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ। ਕਹੋ ਨਾਨਕ ਤਹ ਭਜਨ ਤੇ ਨਿਰਭੈ ਪਦ ਪਾਵੈ। ਅਜਹੂ ਕੁਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ। ਕਹੋ ਨਾਨਕ ਤਹ ਭਜਨ ਤੇ ਨਿਰਭੈ ਪਦ ਪਾਵੈ। ਇਹ ਸ਼ਬਦ ਅਟਲ ਗੁਰੂ ਜੁਗੋ ਜੁਗ ਅਟਲ ਚਬਰ ਛਤਰ ਦੇ ਮਾਲਕ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਛੱਬੀ ਤੇ ਸੁਸ਼ੋਭਿਤ ਹੈ। ਇਹ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ, ਜੋ ਕਿ ਪ੍ਰਾਣੀ ਨੂੰ ਸੁਚੇਤ ਕਰ ਰਿਹਾ ਹੈ। ਤਿਲੰਗ ਮਹੱਲਾ ਨੌਵਾਂ ਕਾਫੀ। ਕਾਫੀ ਹੁੰਦਾ ਹੈ ਕਿ ਇੱਕ ਜੋ ਪਹਿਲੇ ਫਕੀਰਾਂ ਦੀ ਮਜਲਿਸ ਦੇ ਵਿੱਚ ਮੁਖੀਆ ਗਾਉਂਦਾ ਹੈ ਤੇ ਉਹਦੇ ਪਿੱਛੇ ਜਿਹੜੇ ਬਾਕੀ ਦੇ ਦੁਹਰਾਉਂਦੇ ਆ, ਇਸ ਕਰਕੇ ਇਹਦੇ ਪਿੱਛੇ ਚੱਲਣ ਵਾਲੇ ਜਿਹੜੇ ਹੈ ਉਹਨੂੰ ਕਾਫੀ ਕਿਹਾ ਗਿਆ। ਸੋ ਇੱਥੇ ਵੀ ਗੁਰੂ ਸਮਝਾ ਰਿਹਾ ਹੈ ਕਿ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਜੇ ਕਹਿੰਦੇ ਤੂੰ ਉਸ ਨੂੰ ਯਾਦ ਕਰਨਾ ਹੈ, ਸਿਮਰਨ ਕਰਨਾ ਹੈ, ਮਨ 'ਚ ਬਿਠਾਉਣਾ ਹੈ, ਉਹਦੀ ਭਜਨ ਬੰਦਗੀ 'ਚ ਜੁੜਨਾ ਹੈ, ਤਾਂ ਦਿਨ ਰਾਤ ਤੇਰੇ ਕੋਲ ਹੈ, ਤੂੰ ਦਿਨ ਰਾਤ ਉਹਦੇ ਭਜਨ ਬੰਦਗੀ ਦੇ ਵਿੱਚ ਜੁੜ ਜਾ, ਕਿਉਂਕਿ ਇਹ ਜਿਹੜਾ ਸਮਾਂ ਹੈ ਇਹ ਮੁੜ ਕੇ ਹੱਥ ਨਹੀਂ ਆਉਣਾ। ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ।
ਹੌਲੀ ਹੌਲੀ ਕਰਕੇ ਤੇਰੀ ਉਮਰ ਜਿਹੜੀ ਹੈ ਉਹ ਬੀਤਦੀ ਜਾ ਰਹੀ ਹੈ। ਜਿਵੇਂ ਘੜੇ ਦੇ ਵਿੱਚੋਂ ਪਾਣੀ ਸਿਮ ਸਿਮ ਕੇ ਇੱਕ ਦਿਨ ਖਤਮ ਹੋ ਜਾਂਦਾ, ਇਸੇ ਤਰੀਕੇ ਦੇ ਨਾਲ ਇੱਕ ਇੱਕ ਸਵਾਸ ਜਿਹੜਾ ਬਹੁਤ ਅਮੋਲਕ ਸਵਾਸ ਹੈ ਤੇਰਾ, ਉਹ ਘਟਦੇ ਜਾ ਰਿਹਾ ਹੈ। ਇੱਕ ਇੱਕ ਸਵਾਸ ਅਮੋਲਕ ਤੇਰਾ ਕੰਮ ਨਹੀਂ ਆਉਣੇ ਲੱਖੀ, ਲੱਖਾਂ ਸਵਾਸ ਤੇਰੇ ਏਦਾਂ ਹੀ ਚਲੇ ਜਾਣੇ। ਕਿਉਂ ਨਹੀਂ ਤੂੰ ਉਸ ਪਰਮਾਤਮਾ ਨੂੰ ਯਾਦ ਕਰਦਾ? ਤੈਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਦਿਨ ਚੜ੍ਹ ਗਿਆ ਇਸ ਨੇ ਖਤਮ ਹੋ ਜਾਣਾ, ਔਰ ਇਸ ਦਿਨ ਦੇ ਵਿੱਚ ਤੂੰ ਜਿੰਨੇ ਵੀ ਸਵਾਸਾਂ ਦੀ ਪੂੰਜੀ ਨੂੰ ਖਰਚਣਾ ਹੈ, ਉਹਦੇ ਨਾਲ ਤੂੰ ਖਰੀਦ ਕੀ ਰਿਹਾ, ਕਿਸ ਚੀਜ਼ ਦਾ ਸੌਦਾ ਕਰ ਰਿਹਾ? ਸੱਚਾ ਸੌਦਾ ਕਰਨਾ ਹੈ। ਸੱਚੇ ਸੌਦੇ ਦਾ ਮਤਲਬ ਕਿ ਸੱਚ ਦੇ ਵਿੱਚ ਲਾਉਣਾ ਹੈ, ਨਿੰਦਿਆ ਚੁਗਲੀ ਤੋਂ ਪਰੇ ਰਹਿਣਾ ਹੈ, ਉਸਤਤ ਨਿੰਦਿਆ ਤੋਂ ਬਚਣਾ ਹੈ, ਹਰਖ ਸੋਗ ਤੋਂ ਬਚਣਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰਨਾ ਹੈ। ਇਸ ਕੰਮ ਲਈ ਤੈਨੂੰ ਸਵਾਸਾਂ ਦੀ ਪੂੰਜੀ ਮਿਲੀ ਹੈ ਕਿ ਜਿਹੜੇ ਤੇਰੇ ਪਿਛਲੇ ਜਨਮਾਂ ਦੇ ਕਰਕੇ ਤੈਨੂੰ ਇਹ ਜਨਮ ਮਿਲਿਆ, ਇਸ ਜਨਮ ਦੇ ਵਿੱਚ ਤੂੰ ਹੁਣ ਆਉਣ ਜਾਣ ਦਾ ਪੰਧ ਜਿਹੜਾ ਖਤਮ ਕਰ ਦੇ, ਨਹੀਂ ਤਾਂ ਫਿਰ ਤੈਨੂੰ ਜੰਮਣਾ ਪਊਗਾ, ਫਿਰ ਮਰਨਾ ਪਊਗਾ। ਜਦੋਂ ਤੇਰਾ ਜਨਮ ਹੋ ਜਾਂਦਾ ਕਿਸੇ ਵੀ ਜੂਨ ਦੇ ਵਿੱਚ ਹੈ, ਈਵਨ ਕੀੜੀ ਵੀ ਬਣ ਜਵੇ ਤਾਂ ਉਹ ਵੀ ਮੌਤ ਤੋਂ ਡਰਦੀ ਹੈ। ਚੁਰਾਸੀ ਦੀ ਚੁਰਾਸੀ ਲੱਖ ਜੂਨ ਜਿਹੜੀ ਮੌਤ ਤੋਂ ਡਰ ਰਹੀ ਹੈ। ਜੇਕਰ ਇੰਨਾ ਮਰਨ ਜਨਮ ਤੋਂ ਤੈਨੂੰ ਛੁੱਟਣ ਦਾ ਹੈ ਤਾਂ ਇਸ ਤਨ ਰਹਿੰਦੇ ਰਹਿੰਦੇ ਇਹ ਮਾਨਸ ਜਨਮ ਜਿਹੜਾ ਮਿਲਿਆ, ਇਹਦੇ ਵਿੱਚ ਤੂੰ ਉਸ ਪਰਮਾਤਮਾ ਨੂੰ ਚੇਤੇ ਕਰ, ਯਾਦ ਕਰ। ਦਿਨ ਰਾਤ ਬਹਿੰਦੇ ਉੱਠਦੇ ਸੌਂਦੇ ਜਾਗਦੇ ਤੈਨੂੰ ਪਰਮਾਤਮਾ ਯਾਦ ਆਉਣਾ ਚਾਹੀਦਾ, ਕਿਉਂਕਿ ਜਿਹੜਾ ਵੀ ਦਿਨ ਜਾ ਰਿਹਾ ਹੈ, ਚੜ੍ਹ ਗਿਆ ਉਸਨੇ ਚਲ ਜਾਣਾ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸੂਹੀ ਰਾਗ ਦੇ ਵਿੱਚ ਸਮਝਾ ਰਹੇ ਹੈ ਕਿ ਹੇ ਪ੍ਰਾਣੀ, ਜਿਹੜਾ ਦਿਨ ਚੜ੍ਹ ਗਿਆ ਹੈ ਇਹ ਤੇਰੀ ਜ਼ਿੰਦਗੀ ਚੋਂ ਘਟ ਜਾਣਾ ਹੈ, ਤੂੰ ਮੌਤ ਦੇ ਨੇੜੇ ਹੋਰ ਹੋ ਜਾਣਾ ਹੈ। ਇਸ ਕਰਕੇ ਇਸ ਦਿਨ ਨੂੰ ਅਜਾਈਂ ਨਾ ਜਾਣ ਦੇ, ਇੱਕ ਸਵਾਸ ਨੂੰ ਵੀ ਅਜਾਈਂ ਨਾ ਜਾਣ ਦੇ, ਕਿਉਂਕਿ ਇਹ ਬਹੁਤ ਕੀਮਤੀ ਸਵਾਸ ਹੈ, ਕਿਉਂਕਿ ਤੈਂ ਇੱਥੇ ਰਹਿਣਾ ਨਹੀਂ ਹੈ। ਮੋਹ ਮਾਇਆ ਦੇ ਵਿੱਚੋਂ ਆਪਣੇ ਮਨ ਨੂੰ ਮੋੜ ਲੈ, ਕਿਉਂਕਿ ਮੋਹ ਮਾਇਆ ਕਰਕੇ ਹੀ ਤੈਨੂੰ ਪਰਮਾਤਮਾ ਦਾ ਚੇਤਾ ਭੁੱਲਦਾ ਹੈ। ਜੇਕਰ ਹਉਮੈ ਨੂੰ ਤਿਆਗ ਦੇਵੇਂਗਾ ਤੇ ਫਿਰ ਤੈਨੂੰ ਪਰਮਾਤਮਾ ਯਾਦ ਆਵੇਗਾ, ਤੇ ਜਦੋਂ ਯਾਦ ਆਵੇਗਾ ਤੈਨੂੰ ਮੌਤ ਵੀ ਯਾਦ ਆਵੇਗੀ। ਜਦੋਂ ਮੌਤ ਯਾਦ ਆਵੇਗੀ ਤੈਨੂੰ ਫਿਰ ਡਰ ਮਨ, ਮਨ ਦੇ ਵਿੱਚ ਬਣੂਗਾ। ਜਦੋਂ ਡਰ ਬਣ ਗਿਆ ਫਿਰ ਤੇਰਾ ਪਰਮਾਤਮਾ ਦੇ ਨਾਲ ਪ੍ਰੇਮ ਵੀ ਬਣੂਗਾ। ਇਸ ਕਰਕੇ ਉਹ ਕਹਿੰਦੇ ਛਿਨ ਛਿਨ ਔਧ ਬਿਹਾਤ ਹੈ, ਫੂਟੇ ਕਟ ਜੋ ਪਾਣੀ। ਜਿਵੇਂ ਕਹਿੰਦੇ ਘੜੇ ਦੇ ਵਿੱਚੋਂ ਘੜਾ ਟੁੱਟਣ ਦੇ ਨਾਲ ਪਾਣੀ ਖਤਮ ਹੋ ਜਾਂਦਾ। ਇਸੇ ਕਰਕੇ ਜੇ ਸਿਮ ਸਿਮ ਦੇ ਨਾਲ ਵੀ ਰਿਸ ਰਿਸ ਕੇ ਵੀ ਪਾਣੀ ਖਤਮ ਹੁੰਦਾ, ਕਿਉਂਕਿ ਪਹਿਲੇ ਪਾਤਸ਼ਾਹ ਕਹਿ ਰਹੇ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜਦੋਂ ਕਹਿੰਦੇ ਕੁੰਭ ਨੂੰ ਬਣਾਇਆ ਗਿਆ, ਘੜਾ ਬਣਿਆ, ਜਿਹਦੇ ਵਿੱਚ ਪਾਣੀ ਪਾਇਆ, ਪਹਿਲਾਂ ਮਿੱਟੀ ਦੇ ਵਿੱਚ ਪਾਣੀ ਪਾਇਆ ਗਿਆ, ਜਲ ਪਾਇਆ ਗਿਆ ਤੇ ਘੜਾ ਬਣ ਗਿਆ। ਹੁਣ ਉਹ ਘੜੇ ਦੇ ਵਿੱਚ ਪਾਣੀ ਹੈ ਪਰ ਬਾਹਰ ਨਹੀਂ ਜਾ ਰਿਹਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਪਰ ਜੇ ਪਹਿਲਾਂ ਜਲ ਨਾ ਹੁੰਦਾ ਕੀ ਘੜਾ ਬਣ ਜਾਂਦਾ? ਸੁੱਕੀ ਮਿੱਟੀ ਦਾ ਘੜਾ ਨਹੀਂ ਬਣ ਸਕਦਾ ਸੀ। ਘੁਮਿਆਰ ਨੇ ਪਹਿਲਾਂ ਜਲ ਮਿੱਟੀ 'ਚ ਪਾ ਕੇ ਉਹਨੂੰ ਗੁੰਨਿਆ, ਫਿਰ ਚੱਕ ਤੇ ਚਾੜ ਕੇ ਉਹਦਾ ਘੜਾ ਬਣਾਇਆ ਤੇ ਫਿਰ ਉਹਨੂੰ ਪਕਾ ਕੇ ਜਦੋਂ ਉਹਦੇ ਵਿੱਚ ਪਾਣੀ ਪਾਇਆ ਤੇ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ ਕਿ ਜਿਵੇਂ ਕੁੰਭ ਨੂੰ ਬਣਾਉਣ ਲਈ ਜਲ ਦੀ ਵਰਤੋਂ ਹੋਈ, ਪਰ ਹੁਣ ਉਹ ਜਲ ਜਿਹੜਾ ਉਹਦੇ ਵਿੱਚ ਸਮਾਇਆ ਹੋਇਆ, ਪਰ ਬਾਕੀ ਜਿਹੜਾ ਜਲ ਨਿਕਲ ਨਹੀਂ ਰਿਹਾ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇੱਦਾਂ ਸਾਡਾ ਮਨ ਹੈ, ਜੇਕਰ ਸਾਨੂੰ ਗਿਆਨ ਪ੍ਰਾਪਤ ਹੋ ਜਵੇ ਤਾਂ ਫਿਰ ਸਾਡਾ ਮਨ ਜਿਹੜਾ ਲੱਗ ਜਾਂਦਾ। ਪਰ ਇਹ ਗਿਆਨ ਪ੍ਰਾਪਤ ਕਿੱਥੋਂ ਹੋਣਾ ਹੈ? ਇਹ ਗੁਰੂ ਤੋਂ ਹੋਣਾ। ਜੇਕਰ ਅਸੀਂ ਸਤਸੰਗ ਦੇ ਵਿੱਚ ਜਾਂਦੇ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਜੀਵਨ ਕਿਸ ਲਈ ਮਿਲਿਆ ਹੈ, ਇਹ ਕਿਤੇ ਵਿਅਰਥ ਤਾਂ ਨਹੀਂ ਜਾ ਰਿਹਾ। ਤਾਂ ਫਿਰ ਜੇਕਰ ਸਾਨੂੰ ਪਤਾ ਨਹੀਂ ਲੱਗਦਾ ਤੇ ਅਸੀਂ ਗਿਆਨ ਕਿੱਥੋਂ ਪ੍ਰਾਪਤ ਕਰਾਂਗੇ? ਗਿਆਨ ਤਾਂ ਸਤਸੰਗ ਦੇ ਵਿੱਚੋਂ ਜਾ ਕੇ ਪ੍ਰਾਪਤ ਹੋਣਾ, ਕਿਉਂਕਿ ਸਤਸੰਗ ਦੇ ਵਿੱਚ ਹੀ ਸਾਰੀ ਸੋਝੀ ਆਉਣੀ ਸਾਨੂੰ। ਹਰ ਬਿਨ ਕਾਹੇ ਨਾ ਗਾਵੇਹੀ ਮੂਰਖ ਅਗਿਆਨਾ, ਝੂਠੇ ਲਾਲਚ ਲਾਗ ਕੇ ਨਹੀਂ ਮਰਨ ਪਛਾਨਾ। ਹੇ ਮਨਾ, ਤੂੰ ਉਸ ਪਰਮਾਤਮਾ ਦੇ ਗੁਣ ਕਿਉਂ ਨਹੀਂ ਗਾ ਰਿਹਾ? ਉਹਦੀ ਸਿਫਤ ਸਲਾਹ 'ਚ ਕਿਉਂ ਨਹੀਂ ਜੁੜ ਰਿਹਾ? ਕਿਉਂ ਨਹੀਂ ਭਜਨ ਬੰਦਗੀ 'ਚ ਜੁੜ ਰਿਹਾ? ਮੂਰਖ ਅਗਿਆਨਾ, ਤੂੰ ਜਾਣ ਬੁੱਝ ਕੇ ਅਣਜਾਣ ਬਣਿਆ ਹੋਇਆ ਹੈ। ਜਾਣਦਾ ਹੈ ਕਿ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ, ਪਰ ਲੈ ਨਹੀਂ ਰਿਹਾ। ਕਾਹਦੇ ਕਰਕੇ? ਕਿਉਂਕਿ ਪਾਪਾਂ ਦੇ ਵਿੱਚ ਗਲਤਾਨ ਹੋਇਆ ਬੈਠਾ। ਝੂਠੇ ਲਾਲਚ ਲਾਗ ਕੇ, ਲਾਲਚ ਕਾਹਦਾ? ਮਾਇਆ ਇਕੱਠੀ ਕਰ ਲਈਏ, ਪਦਾਰਥ ਇਕੱਠੇ ਹੋ ਜਾਣ, ਜਾਇਦਾਦ ਬਣਾ ਲਈਏ, ਮਹਿਲ ਬਾੜੀਆਂ ਬਣ ਜਾਣ, ਧੀਆਂ ਪੁੱਤਰ ਹੋ ਜਾਣ, ਰਿਸ਼ਤੇ ਨਾਤੇ ਬਣਾ ਲਈਏ। ਇਹ ਸਾਰਾ ਹੀ ਝੂਠਾ ਲਾਲਚ ਹੈ। ਨਹੀਂ ਮਰਨ ਪਛਾਣਾ। ਇਹਨਾਂ ਦੇ ਵਿੱਚ ਕਹਿੰਦੇ ਗਲਤਾਨ ਹੋ ਕੇ ਤੂੰ ਖਚਾ ਖਚ ਜੀਵਨ ਬਤੀਤ ਕਰਕੇ ਤੂੰ ਆਪਣੀ ਮੌਤ ਨੂੰ ਹੀ ਭੁੱਲ ਬੈਠਾ, ਜਿਹੜੀ ਕਿ ਅਟਲ ਹੈ। ਕਹੇ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਸੂਹੀ ਰਾਗ ਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਸਮਝਾ ਰਹੇ ਹੈ।
ਕਿ ਹੇ ਦੁਨੀਆ ਤੇ ਆਉਣ ਵਾਲੇ ਜੀਵ, ਕਿਉਂ ਤੂੰ ਇਹ ਭੁੱਲ ਬੈਠਾ ਹੈ ਕਿ ਦੁਨੀਆ ਜਿਹੜੀ ਹੈ ਇਹ ਨਾਸ਼ਵਾਨ ਹੈ? ਤੂੰ ਇਹ ਭੁੱਲ ਬੈਠਾ ਹੈ ਕਿ ਮਰਨਾ ਹੈ, ਮੈਂ ਨਿਦਾਨ ਬਣ ਕੇ ਬੈਠ ਗਿਆ। ਅਜਹੂ ਕੁਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤਹ ਭਜਨ ਤੇ ਨਿਰਭੈ ਪਦ ਪਾਵੇ। ਕਹਿੰਦੇ ਹਾਲੇ ਵੀ ਗੁਰੂ ਮਹਾਰਾਜ ਸਮਝਾ ਰਹੇ ਹੈ, ਕੁਛ ਵਿਗੜਿਆ ਨਹੀਂ ਹੈ, ਤੂੰ ਹਾਲੇ ਵੀ ਉਸ ਪਰਮਾਤਮਾ ਦੇ ਗੁਣ ਗਾਉਣ ਲੱਗ ਪਿਆ, ਹਾਲੇ ਵੀ ਸਿਮਰਨ ਦੇ ਵਿੱਚ ਜੁੜ ਜਾ, ਹਾਲੇ ਵੀ ਸਤਸੰਗ ਦੇ ਵਿੱਚ ਜਾ ਕੇ ਬੈਠ ਜਾ, ਇਸ ਮਨ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਕਰ ਲੈ, ਹਾਲੇ ਕੁਛ ਤੇਰਾ ਵਿਗੜਿਆ ਨਹੀਂ। ਕਹੋ ਨਾਨਕ ਤੈ ਭਜਨ ਤੇ, ਕਹਿੰਦੇ ਜੇਕਰ ਉਸ ਦਾ ਭਜਨ ਕਰੂੰਗਾ, ਤੂੰ ਬੰਦਗੀ ਕਰੂੰਗਾ, ਤੂੰ ਸਿਮਰਨ ਕਰੇਗਾ ਤੇ ਪ੍ਰਾਪਤ ਕੀ ਹੋਣਾ? ਨਿਰਭੈ ਪਦ ਪਾਵੇ, ਤੈਨੂੰ ਕਦੀ ਵੀ ਡਰ ਹੀ ਨਹੀਂ ਲੱਗਣਾ। ਹੁਣ ਤੂੰ ਡਰ ਕਾਹਦੇ ਤੁਰਿਆ? ਮੌਤ ਤੋਂ। ਫਿਰ ਤੂੰ ਮੌਤ ਨੂੰ ਪਿਆਰ ਕਰੇਗਾ। ਕਿਉਂ ਕਰੇਗਾ? ਕਿਉਂਕਿ ਤੈਨੂੰ ਲੱਗਣਾ ਮੈਂ ਜਲਦੀ ਜਲਦੀ ਪਰਮਾਤਮਾ ਦੇ ਨਾਲ ਮਿਲ ਜਾਵਾਂ। ਕਿਉਂਕਿ ਮਰਨੇ ਹੀ ਤੇ ਪਾਇਓ ਪੂਰਨ ਪਰਮਾਨੰਦ, ਜਿਸ ਮਰਨੇ ਤੇ ਜਗ ਡੇਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਇਓ ਪੂਰਨ ਪਰਮਾਨੰਦ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਕਿ ਮਰਨ ਦੇ ਲਈ ਹੀ ਤਾਂ ਉਸ ਪਰਮਾਤਮਾ ਦਾ ਸਿਮਰਨ ਕਰਨਾ। ਮਰਨਾ ਕੀ ਹੈ? ਮੈਂ ਨੇ ਮਰਨਾ। ਜਦੋਂ ਮੈਂ ਮਰ ਗਈ ਤਾਂ ਇਹ ਜਿਹੜਾ ਦੁਨੀਆ ਦਾ ਝੰਜਟ ਹੈ ਇਹ ਖਤਮ ਹੋ ਜਾਣਾ ਤੇ ਫਿਰ ਉਸ ਦੇ ਪਰਮਾਤਮਾ ਦੇ ਨਾਲ ਜੁੜ ਜਾਣਾ ਆਪਾਂ। ਪਰਮਾਤਮਾ ਕੀ ਹੈ? ਨਿਰਭੈ, ਨਿਰਵੈਰ, ਨਿਰਭਉ। ਉਹ ਪਦ ਸਾਨੂੰ ਫਿਰ ਮਿਲ ਜਾਂਦਾ। ਫਿਰ ਅਸੀਂ ਡਰਦੇ ਨਹੀਂ ਮੌਤ ਤੋਂ, ਫਿਰ ਮੌਤ ਨੂੰ ਅਸੀਂ ਜੱਫਾ ਪਾਉਂਦੇ ਹਾਂ। ਇਸ ਕਰਕੇ ਸਤਿਗੁਰੂ ਸਮਝਾ ਰਹੇ ਹੈ ਕਿ ਹੇ ਗਾਫਲ, ਤੂੰ ਐਵੇਂ ਅਣਜਾਣਪੁਣੇ ਦੇ ਵਿੱਚ ਇਸ ਮਾਇਆ ਦੇ ਨਾਲ ਜੱਫੇ ਨਾ ਪਾ, ਇਹ ਮਾਇਆ ਛੱਡ ਕੇ ਜਾਣੀ ਹੈ। ਪੈਰ ਪੈਰ ਤੇ ਸੁਚੇਤ ਕਰਦੀ ਹੈ ਬਾਣੀ ਕਿ ਹੇ ਪ੍ਰਾਣੀ, ਜਿਸ ਦੇ ਨਾਲ ਤੂੰ ਵਿਛੜਿਆ ਹੋਇਆ ਉਹਦਾ ਨਾਮ ਜਪ। ਮਕੰਦ ਮਕੰਦ ਜਪੋ ਸੰਸਾਰ, ਬਿਨ ਮਕੰਦ ਤਨ ਹੋਏ ਆਹਾਰ। ਸੋਈ ਮਕੰਦ ਮੁਕਤ ਕਾ ਦਾਤਾ, ਸੋਈ ਮਕੰਦ ਹਮਾਰਾ ਪਿਤ ਮਾਤਾ। ਉਹ ਤਾਂ ਕਹਿੰਦੇ ਪਰਮਾਤਮਾ ਹੀ ਮਾਤਾ ਪਿਤਾ ਹੈ, ਉਹ ਇਸ ਦੁਨੀਆ ਨੂੰ ਚਲਾਉਣ ਵਾਲਾ ਹੈ, ਉਸ ਤੋਂ ਬਿਨਾਂ ਹੈ ਹੀ ਕੁਛ ਨਹੀਂ ਹੈ। ਕਦੀ ਬੰਦਾ ਜੇ ਸੋਚ ਕੇ ਦੇਖੇ ਕਿ ਮੈਂ ਲੈ ਕੇ ਕੀ ਆਇਆ ਸੀ, ਮੇਰੇ ਕੋਲ ਤਾਂ ਕੁਛ ਵੀ ਨਹੀਂ ਸੀ। ਕਿਉਂਕਿ ਮਾਟੀ ਜਿਹੜੀ ਹੈ ਇੱਕ ਮਾਤਾ ਦੀ ਰਤ ਦੀ ਬੂੰਦ ਔਰ ਪਿਤਾ ਦੇ ਬਿੰਦ ਤੋਂ ਇਹ ਜਿਹੜਾ ਤਨ ਬਣਿਆ ਔਰ ਇਹਦੇ ਵਿੱਚ ਜਿੰਦ ਪਾ ਦਿੱਤੀ ਔਰ ਜਿੰਦ ਪਾ ਕੇ ਇਹੋ ਦੁਨੀਆ ਤੇ ਆ ਗਿਆ।
ਫਿਰ ਇਹਨਾਂ ਆ ਕੇ ਉਹਨੂੰ ਵਿਸਾਰ ਦਿੱਤਾ। ਸੋ ਬਾਣੀ ਸੁਚੇਤ ਕਰ ਰਹੀ ਹੈ, ਜਗਾ ਰਹੀ ਹੈ ਕਿ ਭੁੱਲ ਨਾ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ। ਦਿਨ ਰਾਤ ਕਹਿੰਦੇ ਉਹਦਾ ਨਾਮ ਜਪ, ਉਹਦੇ ਸਿਮਰਨ ਦੇ ਵਿੱਚ ਲੱਗ ਜਾ, ਕਿਉਂਕਿ ਤੂੰ ਝੂਠੇ ਲਾਲਚਾਂ 'ਚ ਲੱਗ ਕੇ ਆਪਣੀ ਮੌਤ ਨੂੰ ਇਹ ਨਾ ਸਮਝ ਕੇ ਆਉਣੀ ਨਹੀਂ, ਇਹ ਤਾਂ ਅਟਲ ਹੈ, ਜੁਗੋ ਜੁਗ ਅਟਲ। ਜਿੱਦਾਂ ਕਹਿੰਦੇ ਅਸੀਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ, ਇਸੇ ਤਰ੍ਹਾਂ ਮੌਤ ਵੀ ਅਟਲ ਹੈ। ਜਿਹੜੇ ਵੀ ਰਾਜੇ ਰਾਣੇ ਪੀਰ ਫਕੀਰ ਦੁਨੀਆ ਤੇ ਆਏ ਆ, ਸਭ ਨੂੰ ਜਾਣਾ ਪਿਆ, ਹਰ ਇੱਕ ਨੇ ਜਾਣਾ। ਉਸੇ ਤਰੀਕੇ ਦੇ ਨਾਲ ਪ੍ਰਾਣੀ ਨੂੰ ਸੁਚੇਤ ਕਰਦੇ ਕਿ ਤੈਂ ਵੀ ਜਾਣਾ। ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਪਾਪਾਂ ਨੂੰ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦਿਓ, ਸ਼ੁੱਧ ਬਾਣੀ ਪੜ੍ਹਨ ਦਾ ਉਚਾਰਨ ਦਾ ਬਲ ਬਖਸ਼ੋ, ਸਵਾਸਾਂ ਦੀ ਪੂੰਜੀ ਰਹਿੰਦੇ ਰਹਿੰਦੇ ਇਸ ਮਨ ਤੇ ਕਿਰਪਾ ਕਰੋ, ਆਪਣੀ ਮਿਹਰ ਕਰੋ, ਬਖਸ਼ਿਸ਼ ਕਰੋ, ਤਾਂ ਕਿ ਇਹ ਭਜਨ ਬੰਦਗੀ ਦੇ ਵਿੱਚ ਜੁੜ ਜਾਵੇ, ਦੁਨੀਆ ਦੇ ਝੂਠੇ ਮੋਹ ਮਾਇਆ ਨੂੰ ਛੱਡ ਕੇ ਨਾਮ ਦੇ ਵਿੱਚ ਜੁੜ ਜਾਵੇ। ਇਹੋ ਹੀ ਅਰਦਾਸ ਬੇਨਤੀ ਕਰਦੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।